ਲਓ ਵੀ ਮਿੱਤਰੋ, ਤੁਹਾਨੂੰ ਦੋ ਟਰੈਕਟਰ ਦਿਖਾਉਣੇ ਆਪਾਂ। ਪਹਿਲਾ ਸੋਨਾਲੀਕਾ ਤੇ ਦੂਜਾ ਹੈਗਾ 855, ਤੇ ਨਾਲ ਆਪਣੇ ਬਾਈ ਆ ਨੈਬ। ਬਾਈ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਠੀਕ ਠਾਕ ਹੈ?
ਬਹੁਤ ਵਧੀਆ ਜੀ।
ਦੋ ਟਰੈਕਟਰ ਲੈ ਕੇ ਆਏ ਹੋ?
ਦੋ ਲੈ ਕੇ ਆਏ।
ਹਾਂਜੀ, ਤੇ ਇਹਦੀ ਸ਼ੁਰੂਆਤ ਕਰਦੇ ਆਪਾਂ। ਇਹਦੀ ਕੀ ਸਟੋਰੀ ਹੈ ਬਈ? ਪਹਿਲਾਂ ਮਾਡਲ ਦੱਸ ਦਿਓ।
ਇਹ ਬਈ ਉਹ 20 ਮਾਡਲ ਹੈ।
ਹਾਂਜੀ।
ਡਬਲ ਡਿਸਟ੍ਰੀਬਿਊਟਰ ਹੈ।
ਅੱਛਾ।
ਸਾਦਾ ਸਟੀਅਰਿੰਗ ਹੈ।
ਅੱਛਾ, ਸਾਦਾ ਆ ਗਿਆ ਸਟੀਅਰਿੰਗ।
ਹਾਂਜੀ।
ਹਾਂਜੀ।
ਸਿੰਗਲ ਕਲੱਚ ਹੈ।
ਸਿੰਗਲ ਕਲੱਚ ਆ ਗਿਆ। ਸਟੀਅਰਿੰਗ ਸਿੰਪਲ ਆ ਗਿਆ, ਸਿੰਗਲ ਕਲੱਚ ਆ ਗਿਆ।
ਹਾਂਜੀ।
ਤੇ ਟਾਇਰ ਕਿੰਨੇ ਕੁ ਪੈਸੇ ਆ ਗਏ ਅਗਲੇ ਜੀ?
ਟਾਇਰ ਜੀ ਅਗਲੇ ਹੈਗੇ ਨਾ 70 ਪੈਸੇ, ਮਗਰਲੇ ਹੈਗੇ 90 95 ਪੈਸੇ ਟਾਇਰ।
90 95 ਪੈਸੇ ਟਾਇਰ ਮਗਰਲੇ ਆ ਗਏ।
MRF।
MRF ਦੇ। ਤੇ ਗੇਅਰ ਇੰਜਨ ਦੀ ਕੀ ਕੰਡੀਸ਼ਨ ਹੈ ਜੀ ਇਹਦੀ?
ਜਮਾ ਜੀ ਓਕੇ ਹੈ।
ਅੱਛਾ।
ਕੋਈ ਨਹੀਂ ਕੁਛ ਭਾਲਦਾ ਹੈ।
ਅੱਛਾ, ਵਧੀਆ ਸਹੀ ਹੈ।
ਹਾਂ, ਜਮਾ ਬਿਲਕੁਲ ਸਹੀ।
ਤੇ 39 ਹਾਰਸ ਪਾਵਰ ਆ ਗਿਆ ਤੇ ਡਿਸਟ੍ਰੀਬਿਊਟਰ ਡਬਲ ਆ ਗਿਆ ਜੀ?
ਡਬਲ।
ਡਬਲ ਡਿਸਟ੍ਰੀਬਿਊਟਰ ਆ ਗਿਆ ਹਨਾ। ਰੰਗ ਪੇਂਟ ਹੈਗਾ ਜਿਹੜਾ ਇਹ ਆਪਣਾ ਸਾਰਾ ਨਾਲ ਦਾ ਜਮਾ ਓਰੀਜਨਲ ਆ ਗਿਆ ਹਨਾ।
ਨਾ, ਓਰੀਜਨਲ, ਜਮਾ ਓਰੀਜਨਲ।
ਨੰਬਰ ਹਰਿਆਣਾ ਕਿ ਪੰਜਾਬ ਹੈ ਜੀ?
ਨੰਬਰ ਹਰਿਆਣਾ ਹਿਸਾਰ ਦਾ ਜੀ।
ਨੰਬਰ ਹਰਿਆਣਾ ਹਿਸਾਰ ਦਾ ਆ ਗਿਆ। ਤੇ NOC ਜੇ ਕੋਈ ਪੰਜਾਬ ਦਾ ਬੰਦਾ ਲੈਂਦਾ ਹੈ?
ਨਹੀਂ, NOC ਕਢਾ ਕੇ ਦੇਵਾਂਗੇ।
NOC।
ਬੀਮਾ ਅਗਲੇ ਦਾ ਲੱਗੂਗਾ, NOC ਕਢਾ ਕੇ ਦੇਵਾਂਗੇ, NOC ਦਾ ਖਰਚਾ।
NOC ਕਢਵਾ ਦਿਓਗੇ, ਬੀਮਾ ਜਿਹੜਾ ਬੰਦਾ ਲਊਗਾ ਉਹਦਾ ਹੋਊਗਾ, ਉਹਦਾ ਹੋਊਗਾ ਹਨਾ। ਤੇ 3,85,000 ਰੁਪਏ ਦੀ ਡਿਮਾਂਡ ਆ ਗਈ। ਤੇ ਫਿਰ ਕਿੰਨੇ ਦਾ ਕਰੋਗੇ ਜੀ ਇਹ?
ਜਿਹੜਾ ਜੀ ਆਊਗਾ ਤੁਹਾਡੇ ਉਸ ਤੇ ਆਊਗਾ, ਉਹਦੇ ਵਾਸਤੇ 60,000 ਦਾ ਜੀ।
3,60,000 ਦਾ।
60,000 ਦਾ। ਯਾਰ ਤੇਰੀ ਵੀਡੀਓ ਆ ਕਰਕੇ।
ਜਿਹੜਾ ਮੇਰੀ ਵੀਡੀਓ ਦੇਖ ਕੇ ਆਊਗਾ, 3,60,000 ਰੁਪਏ ਦਾ ਟਰੈਕਟਰ ਨੂੰ ਮਿਲ ਜੂਗਾ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਲਓ।
ਹਾਂਜੀ।
ਰੰਗ ਪੇਂਟ ਕੰਨੀਓਂ ਦੇਖ ਲਓ, ਗੇਅਰ ਇੰਜਨ ਦੀ ਤਸੱਲੀ ਹੈਗੀ ਹੈ। ਕਾਗਜ਼ ਪੱਤਰਾਂ ਦੀ ਫੁੱਲ ਓਕੇ ਜ਼ਿੰਮੇਵਾਰੀ?
ਫੁੱਲ ਓਕੇ ਜੀ, ਹਾਂ।
ਓਕੇ ਜੀ। ਉਸ ਤੋਂ ਬਾਅਦ ਇਸ ਤੇ ਆ ਜਾਓ, 855। ਇਹ ਕਿੰਨੇ ਮਾਡਲ ਹੈ ਜੀ?
ਇਹ 13 ਜੀ।
13 ਮਾਡਲ ਹੈ ਇਹ, ਹਨਾ? ਤੇ ਡਿਮਾਂਡ ਕੀ ਹੈ ਇਹਦੀ?
ਡਿਮਾਂਡ ਜੀ 3 ਲੱਖ, 4,65,000 ਜੀ।
4,65,000 ਰੁਪਿਆ। ਤੇ ਟਾਇਰ ਅਗਲੇ ਕਿੰਨੇ ਕੁ ਪੈਸੇ ਆ ਗਏ?
50 ਪੈਸੇ ਜੀ ਅਗਲੇ।
ਅਗਲੇ 50 ਪੈਸੇ। ਤੇ ਪਿਛਲੇ?
70 ਪੈਸੇ ਜੀ।
ਪਿਛਲੇ 70 ਪੈਸੇ ਆ ਗਏ। ਕਲੱਚ ਡਬਲ ਆ ਗਿਆ, ਹਨਾ?
ਡਬਲ ਜੀ, ਹਾਂ, double distributor.
Double distributor, power steering, reverse PTO, ਹਨਾ?
ਹਾਂਜੀ।
ਸਪੀਡਾਂ 2 ਆ ਗਿਆ, ਹਨਾ?
ਹਾਂਜੀ।
ਤੇ ਗੇਅਰ ਇੰਜਨ ਕੰਨੀਓਂ ਕਿਵੇਂ ਹੈ ਜੀ? ਚੰਗਾ ਹੈ?
ਓਕੇ ਹੈ ਜੀ।
ਜਮਾ ਓਕੇ ਹੈ।
ਹਾਂਜੀ।
ਤੇ ਰੰਗ ਪੇਂਟ ਕਿਤੋਂ ਮਤਲਬ ਹਲਕੇ?
ਨਾ ਜੀ, ਕਿਤੋਂ ਕੁਛ ਨਹੀਂ ਹੋਇਆ।
ਸਾਰਾ ਓਰੀਜਨਲ ਆ ਗਿਆ।
ਸਭ ਓਰੀਜਨਲ ਹੈ ਜੀ।
ਸਾਰਾ ਓਰੀਜਨਲ ਆ ਗਿਆ। ਤੇ ਨੰਬਰ ਕਿੱਥੋਂ ਦਾ ਇਹ?
ਨੰਬਰ ਪਟਿਆਲੇ ਦਾ ਜੀ।
ਪਟਿਆਲੇ ਦਾ।
ਹਾਂਜੀ, ਪੰਜਾਬ ਨੰਬਰ ਹੈ।
ਪੰਜਾਬ ਨੰਬਰ ਆ ਗਿਆ, ਪਟਿਆਲੇ ਦਾ ਨੰਬਰ ਆ ਗਿਆ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਤੇ 4,65,000 ਰੁਪਏ ਡਿਮਾਂਡ ਹੈ ਇਹਦੀ। ਤੇ ਫਿਰ ਇਹ ਕਿੱਥੋਂ ਕੁ ਤੱਕ ਕਰ ਦਿਓਗੇ?
55 ਤੱਕ ਛੱਡ ਦਾਂਗੇ, ਤੁਹਾਡੀ ਵੀਡੀਓ ਦੇਖ ਕੇ।
4,55,000 ਤੱਕ। ਹਾਂਜੀ। ਤੇ ਕਿੱਥੇ ਖੜੇ ਹੁੰਦੇ ਆ ਟਰੈਕਟਰ ਆਪਣੇ ਇਹ?
ਇਹ ਇੱਥੇ ਹੁੰਦੇ, ਤਲਵੰਡੀ ਹੁੰਦੇ ਜੀ।
ਤਲਵੰਡੀ ਹੁੰਦੇ ਆ?
ਹਾਂਜੀ।
ਪਿੰਡ ਨਹੀਂ ਜਾਂਦੇ? ਨਾ। ਇੱਥੇ ਹੀ ਹੁੰਦੇ ਆ, ਹਨਾ? ਤੇ ਪਿੰਡ ਆਪਣਾ ਕਿਹੜਾ ਜੀ?
ਕਮਾਲ।
ਪਿੰਡ ਕਮਾਲ ਆ ਗਿਆ। ਤੇ ਫੋਨ ਨੰਬਰ ਆਪਣਾ ਕਿੰਨਾ ਹੈ?
70563।
70563।
97935।
97935, ਹਨਾ? ਲਓ ਵੀ ਦੋਸਤੋ, ਨੰਬਰ ਭਰਾ ਦਾ ਆਪਣੇ ਦਾ ਆ ਗਿਆ। ਤੁਸੀਂ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ ਤੇ ਧੰਨਵਾਦ ਜੀ।
ਧੰਨਵਾਦ।